ਕਰ ਜੋਤੀ, ਕਰ ਜੋਤੀ, ਕਰ। ਭਾਈ ਅਸੀਂ ਵੀ ਦੇਖ ਕੇ ਆਵਾਂਗੇ, ਹੋਰ ਅਸੀਂ ਕਹੀਏ।
ਠੀਕ ਹੈ, ਟਕਾ ਦੇ ਸਮਾਰ ਕੇ ਜਿੰਨਾ ਸਮਾਨ ਲਿਆਂਦਾ।
ਦੀਵੇ ਚ ਨਾ ਪਾ ਦੀ ਕੁੜੀ, ਤੇਲ ਵਾਲੇ ਨਾ ਬਣਾ ਦੀ ਰਸਗੁੱਲੇ। ਹਾਂ, ਚਲੋ ਚਲੋ, ਹਾਂ ਠੀਕ ਹੈ। ਪੈਸੇ ਰੱਖਤੇ ਉਹ ਮੈਂ ਉਹ ਕਰਿਆ। ਬਾ ਇਹ ਕੇ ਖੜ ਜਾ ਹੁਣ। ਇਹ ਰਵ ਇੱਕ ਨੂੰ ਭੋਗ ਦਵੋ, ਇੱਕ ਨੂੰ ਭੋਗ ਦਵੋ ਬਰਫੀ ਦਾ। ਵਧੀਆ ਸਪੈਸ਼ਲ ਖੋਏ ਵਾਲੀ ਬਰਫੀ ਲਿਆਂਦੀ ਆਪਣੇ ਨੂੰ ਪ੍ਰਸਾਦ ਦੇਣ ਵਾਸਤੇ, ਆਪਣੇ ਮਿੱਤਰ ਪਿਆਰੇ। ਦੋ ਪੀਸ ਪਾ ਇਹਨੂੰ, ਇੱਕ ਇੱਕ ਇਹਦਾ, ਇੱਕ ਜੋਤ ਦਾ ਵੀ ਦੇ ਇਹਨੂੰ। ਆਹ ਆਪਣੇ ਵਰਤਾਵਾ ਰੱਖਿਆ ਹੈ, ਇਹਨੂੰ 50 ਰੁਪਏ ਦੇਣੇ ਆਪਾਂ ਸ਼ਾਮ ਨੂੰ। ਜਾਗੋ ਤੋਂ ਆਹ ਖਤਮ ਇਹ ਆਪਣਾ ਪ੍ਰੋਗਰਾਮ ਹਟੜੀ ਵਾਲਾ। ਇਹ ਤੋਂ ਬਾਅਦ ਆਹ ਬੰਦਾ ਜੀ ਇਹਨੂੰ ਰੱਖੇ ਨੇ। ਪਟਾਕੇ ਇਕੱਠੇ ਕਰ ਲਓ ਭਾਈ, ਬਹੁਤ ਪਟਾਕੇ ਹੋ ਗਏ।
ਹਾਂ ਬੜਾ ਮੈਂ ਆਵਾਂ ਬਾਹਰ।
ਹੈਂ, ਇਹ ਬੰਦੇ ਨੇ ਬਹੁਤ ਮੁਸ਼ੱਕਤ ਕੀਤੀ ਹੈ ਇਹ ਚਲਾਉਣ ਵਾਸਤੇ।
ਵੀ ਆਹੋ।
ਹਾਂ, ਸਵੇਰ ਹੀ ਹੋ ਗਈ ਜੀ ਤਕਰੀਬਨ।
ਸਵੇਰ ਹੀ, ਸਹੀ ਗੱਲ ਆ।
ਹਾਂ।
ਹੋ ਜਾਣੀ ਸੀ ਸਵੇਰ ਜੇ ਨਾ ਚੱਲਦੀ।
ਬਾਬਾ ਜੀ ਵੀ ਪਹੁੰਚੇ ਨੇ, ਮਨਜੋਤ ਸਿੰਘ ਜੀ ਇੱਧਰ ਆ ਗਏ।
ਬੋਤਲ ਦੇਖਿਆ ਤਾਂ ਤੁਹਾਡੇ ਬੋਤਲ ਹੈਗੀ ਆ ਪੱਕੀ।
ਇਹਦਾ ਡੈਡੀ ਤਾਂ ਬਹੁਤ ਲਾਉਂਦਾ। ਇਹਨਾਂ ਤਾਂ ਹੋ ਗਈਆਂ। ਬਾਜੀ ਇੱਧਰ ਦੇਖ, ਓਏ ਆ ਦੇ।
ਹੈਲੋ ਬਈ, ਕਿਵੇਂ ਆ?
ਠੀਕ ਆ।
ਭਰਾ ਮੇਰੇ, ਸਤਿ ਸ੍ਰੀ ਅਕਾਲ।
ਠੀਕ ਆ, ਠੀਕ ਆ। ਇਹ ਕਾ ਚੱਲ ਪਿਆ, ਚੱਲ ਪਿਆ, ਮਸਾਂ ਹੀ ਇੱਕ ਚੱਲਿਆ ਬਾਈ, ਘੰਟੇ ਬਾਅਦ ਚੱਲਿਆ। ਇਹ ਵੀਰ ਮੇਰਾ ਬਹੁਤ ਟਾਈਮ ਬਾਅਦ ਚੱਲਿਆ, 10 ਨਾਰ ਫੈਸ ਹੋ ਕੇ ਫੇਰ ਚੱਲਿਆ। ਆ ਦੇ ਇੱਕ ਆ ਬੰਦਾ। ਇਹ ਆ ਭਾਈ ਜੜਾਹੇ ਵਾਲੇ ਪੜਾਕੇ।
ਨਹੀਂ, ਆ ਗੱਗੂ ਚਾਚਾ ਜੜਾਏ ਵਾਲਾ ਪੜਾਕਾ ਵਾ।
ਇਹ ਚੱਲਣਗੇ? ਮੈਨੂੰ ਨਹੀਂ ਲੱਗਦਾ ਚੱਲਣਗੇ ਇਹ। ਚੱਲੂ? ਚੱਲ ਚੱਲ, ਦੇਖੀ ਜਾਓ। ਇਹ ਕਿਹੜਾ ਵਾ?
ਮਾਈ ਬੰਬ।
ਚੱਲ।
ਲਾਗੀ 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 ਲਾਗੀ।
ਵਾਹ ਵੀ ਵਾਹ, ਚੱਲ ਗਿਆ, ਚੱਲ ਗਿਆ, ਜਾ ਚੱਲ ਗਿਆ।
ਹੁਣ ਗੋਲਾ ਦੀ।
ਚੱਲ ਗਿਆ, ਚੱਲ ਗਿਆ। ਇਹ ਮੈਨੂੰ ਲੱਗਦਾ ਪਹਿਲਾਂ ਲਿਆਂਦੇ ਸੀਗੇ, ਹਨਾ? ਠੀਕ ਹੈ। ਇਹ ਘੈਂਟ ਲੱਗਦੇ ਤੇਰੇ ਪਟਾਕੇ। ਲੜੀਆਂ ਘੱਟ ਘੱਟ ਹੀ ਲੱਗੀਆਂ ਸਾਡੇ ਪਿੰਡ। ਆ ਮਾਨਕਾ ਘਰ ਆ ਗਿਆ ਭਾਈ। ਆ ਇਹ ਪੂਜਾ ਕਾ। ਉਹ ਦੇਖੋ ਲੈ, ਜੋਤੀ ਦੇ ਮਾਰਾ ਹੀ ਸਿਰ ਚ ਗੋਲਾ, ਮਾਰਾ ਹੀ ਸਿਰ ਚ ਗੋਲਾ ਜੋਤੀ ਦੇ।
ਲਿਆਉਣਾ ਵੀਰੇ, ਲਿਆ ਦਾਨਾ।
ਬੋਤਲ ਲੈ। 16ਵਾਂ ਵਾ ਇਹ, 16ਵਾਂ ਵਾ ਇਹ, ਇੱਕ ਵੀ ਨਹੀਂ ਉੱਡਿਆ। ਇਹ ਆ ਹੁਣ ਦੇਖਦੇ ਆ ਤਾਰ ਉੱਡਦਾ ਕਿ ਨਹੀਂ ਉੱਡਦਾ।
ਚਾਚਾ, ਤੂੰ ਨਾ ਉੱਡ ਜੀ।
ਪਤਾ ਨਹੀਂ, ਇਹਦਾ ਪੈਂਚਰ ਲਾਉਣਾ ਪੈਂਦਾ ਇਹਦੇ ਵਿੱਚ।
ਬੱਲੂ ਲਿਆ ਉਹ।
ਹਾਂ ਹਾਂ, ਹਵਾ ਭਰ, ਹਵਾ ਭਰ ਵਿੱਚ ਥੋੜੀ ਜਿਹੀ ਪਾ ਲਓ ਸਮਾਨ। ਹਾਂ।
ਇਹ ਤਾਂ ਰਾਹ 'ਚ ਹੀ ਰਹਿ।
ਪਿਆਰ ਨਾਲ, ਇਹ ਰਾਹ 'ਚ ਰਹਿ ਜਾਂਦਾ। ਇਹ ਪੈਸੇ ਪੂਰੇ ਨਹੀਂ ਲਏ। ਆ ਦੇਖ, ਪੈਸੇ ਪੂਰੇ ਲਏ ਆ, ਪਰ ਮੈਨੂੰ ਲੱਗਦਾ ਨਹੀਂ ਚੱਲਣ ਵਾਲਾ ਕੰਮ।
ਅਲਕੋਹਲ ਛੋਟੀ ਆ।
ਹਾਂ ਹਾਂ, ਦੇਖੀ ਜਾਓ।
ਪਤਾ ਨਹੀਂ ਗਾ। ਬਸ ਬਸ ਬਸ, ਸ਼ੁਰੂਆਤ ਗਲਤ ਹੋ ਗਈ ਪਹਿਲਾਂ ਹਨਾ।
ਆ ਲੱਗਦਾ ਤਾਂ ਹੈਗਾ। ਹੁਣ ਦੇਖਦੇ ਆ, ਮੈਨੂੰ ਲੱਗਦਾ ਪਹਿਲਾਂ ਕਾਗਜ਼ ਨੂੰ ਹੀ ਅੱਗ ਲਾਈ ਤੁਸੀਂ, ਟਿੱਕੀ ਲਾਈ ਨਹੀਂ ਲੱਗਦਾ ਟਿੱਕੀ। ਆ ਰੇ ਚਾਚਾ ਵੀ ਆਇਆ ਉਰੇ ਆਪਣੇ ਕੋਲੇ ਮਿਲਣ ਆਇਆ, ਆਪਾਂ ਨੂੰ ਬਹੁਤ ਦੂਰੋਂ ਮਿਲਣ ਆਇਆ ਚਾਚਾ। ਆਇਆ, ਕੰਧ ਜੀ ਟੱਪ ਗਈ ਆ।
ਓਏ, ਪੱਤ ਮਾਰ ਕੇ ਡਾਲੋ।
ਢਿੱਲਾ ਇਹਦਾ ਕੋਈ ਦੇਖੋ ਤਾਂ ਇਹ ਚੱਲਦਾ ਨਹੀਂ। ਆਹ ਕੁੜੀ ਤਾਂ ਵਿਚਾਰੀ ਥੱਕ ਗਈ ਆ, ਦੇਖੋ ਇਹ। ਆਹ ਦੇਖੋ, ਆਹ ਕੁੜੀ ਵਿਚਾਰੀ ਬਹੁਤ ਥੱਕ ਗਈ ਆ। ਹੁਣ ਆਹ ਨਵਾਂ ਬੰਦਾ ਆਇਆ, ਇਹ ਦੇਖਦਾ ਕੀ ਕਹਿੰਦਾ।
ਛੱਡੋ ਤਾਂ।
ਇਹਨੂੰ ਚੱਲ ਕੰਮਾਂ।
ਚੱਲੋ ਭਾਈ, ਮੈਂ ਕਹਿੰਦਾ ਪੌੜੀ ਲੈ ਕੇ ਤਾਂ ਸਾਨੂੰ ਨਾਲ ਹੀ ਚਲੇ ਜਾ। ਆ ਗਿਆ, ਮੁੜਿਆ ਮੁੜਿਆ, ਜਾਂਦਾ ਹੀ ਨਹੀਂ ਜੈ ਵੱਡੇ ਦਾ।
ਚਾਚਾ, ਅੱਤਵਾਦੀ ਨੂੰ ਨਾ ਲਾ ਦੀ। ਚਾਰ ਜਣੇ ਹੋ ਗਏ ਦੱਸ।
ਹੈ ਲੱਗਦਾ ਨਹੀਂ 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 ਨਹੀਂ, ਮੁੜਿਆ ਮੁੜਿਆ ਮੁੜਿਆ। ਨਹੀਂ ਜਾਣ, ਇਹ ਜਾਣ ਦੇ ਇਰਾਦੇ ਨਹੀਂ ਲੱਗਦੇ। ਨਹੀਂ ਨਹੀਂ, ਓਏ ਆ ਕੀ ਚਲਾਦਾ?
ਮਾਰ ਦੇ ਫੂਕ।
ਉਹ ਫੜ ਲਓ, ਫੜ ਲਓ, ਉਹ ਫੜ ਲਓ, ਫਿੱਡੀ ਪਾ ਲਾ ਕੈਂਚੀ, ਉਹ ਕੈਂਚੀ ਪਾ, ਕੈਂਚੀ, ਉਹ ਕੈਂਚੀ। ਓਏ ਆ ਫੜ ਲੈ, ਫੜ ਲੈ।
ਹਵਾ ਨਹੀਂ ਚੱਲਦੀ ਤਾਂ ਨਹੀਂ ਚੜਦਾ।
ਪੱਖਾ ਲਾ ਥੱਲੇ। ਨਹੀਂ ਦੇਖਦੇ ਆ। ਚਲਿਆ ਗਿਆ, ਚਲਿਆ ਗਿਆ। ਉਹ ਵਾਹ, ਪਹਿਲਾ ਪਹਿਲਾ 18ਵਾਂ 18ਵਾਂ ਪਹਿਲਾ ਜੋ ਕੀ ਚਲਿਆ ਗਿਆ। ਹਾਂ, ਹਵਾ ਦਾ ਚੱਕਰ ਆ, ਕੂਲਰ ਲਿਆਉਣ ਵਾਲੇ ਹਵਾ।
ਥੱਲੇ ਨਹੀਂ ਹੈਗੀ ਜ਼ਿਆਦਾ ਤਾਂ।
ਚੱਲੂ।
ਹੋ ਗਿਆ।
ਚੱਲ ਗਈ, ਚੱਲ ਗਈ, ਚੱਲ ਗਈ, ਚੱਲ ਗਈ। ਰੁਕੋ ਰੁਕੋ, ਭਾਰੀ ਬੋਤਲ ਮਿਲੀ ਨਹੀਂ, ਇਹ ਬੋਤਲ ਵੀ ਬੰਨ ਕੇ ਕੋਈ ਸਿਸਟਮ ਜਿਹਾ ਲਾਇਆ। ਤੇ ਨਵਾਂ ਚੜਾਇਆ ਬੁਲਬੁਲਾ, ਹੁਣ ਦੇਖਦੇ ਆ।
ਇੱਧਰ ਕਾਈ ਛੱਡ।
ਆਹ ਦੇਖੋ ਭਾਈ, ਆਹ ਬੰਦਾ ਸਿੱਟਦਾ ਥੱਲੇ। ਆਹ ਦੇਖੋ, ਆਹ ਬੰਦਾ।
ਚੱਲ ਬਸ ਓਏ, ਜਾਨਾ ਮੈਂ ਘਰੇ।
ਦੇਖਿਆ ਥੱਲੇ ਨੂੰ ਹੀ ਆਉਂਦੇ, ਦੇਖਿਆ ਉਹ ਦੇਖ, ਕੁੱਤੇ ਨੂੰ ਜਾਂਦਾ ਦੇਖਿਆ, ਥੱਲੇ ਜਾਂਦਾ ਪਹਿਲੀ ਵਾਰ ਦੇਖਿਆ। ਉਹ ਖੜ ਗਿਆ, ਉਹ ਖੜ ਗਿਆ ਧਰਤੀ ਤੇ।
ਉਹ ਦੇਖੀ ਖੜਾ ਦੇਖੀ ਕਿਵੇਂ ਆਪੇ ਚੜ ਜਾਣਾ, ਕੀ ਪਤਾ ਉਹਨੇ।
ਚਲਾ ਚਲਾ ਚਲਾ।
ਲਓ ਬਾਈ, ਨਵੇਂ ਬੰਦੇ ਆਪਣੇ ਐਡ ਹੋ ਗਏ। ਉਹ ਪਟਾਕਾ ਹੀ ਇੱਧਰ ਆ ਗਿਆ ਓਏ। ਲੈ, ਪੂਜਾ ਵੀ ਆਈ ਆ।
ਚਾਚਾ, ਬੁੜੀਆਂ ਦੇ ਐਂਡ ਚੱਕ।
ਹੈਂ, ਬੁੜੀਆਂ ਦੇ ਐਂਡ ਹੈਗਾ। ਹੈਂ? ਚਲੋ ਆ ਮੈਂ ਆਇਆ ਦੂਰੋਂ, ਬਾਰਡਰੋਂ ਪਾਰ। ਇਹ ਬਾਰਡਰ ਤੋਂ ਪਾਰ ਮਿਲਦੇ ਆ, ਇਹਦੇ ਵਿਚਾਲੇ ਬਾਰਡਰ। ਹਾਂ। ਲੈ। ਲੋ ਓਏ, ਆ ਕੀ ਇੱਧਰ ਨੂੰ ਚੱਲ ਗਿਆ? ਆ ਕੀ ਬਣਿਆ? ਕੁਛ ਨਹੀਂ ਬਣਿਆ।
Hello guys, hello.
ਆ ਗਾ।
ਦੀਵਾ ਵੀ ਬੁਝ ਗਿਆ।
ਅਨੂ ਥੱਲੇ ਆ ਜਾ ਪਰੇ।
ਵਧੀਆ।
ਆ ਦੇਖੋ ਬਾਈ, ਵੈਸੇ ਤਾਂ ਨਹਾਤੇ ਲੱਗਦਾ ਨਹੀਂ ਕੋਈ ਬੰਦਾ। ਆਹ ਤਾਂ ਜਮਾ ਹੀ ਨਹਾਤਾ ਆ ਬੰਦਾ, ਆਹ ਤਾਂ ਜਮਾ ਹੀ ਨਹਾਤਾ ਆ। ਲੈ ਆ, ਇਹਨੂੰ ਮਗਰ ਕੀ ਬੰਨਿਆ? ਇਹ ਪਟਾਕੇ ਚੋਰੀ ਕਰਦਾ, ਫੜ ਲਿਆ ਦੁਕਾਨ ਤੋਂ। ਇਹਨੂੰ ਫੜ ਲਿਆ ਆ ਇਹਨੂੰ।
ਕਹਿੰਦੀ ਕੀ ਗੱਲ, ਹੌਲੀ ਹੈ ਤੁਰਦਾ ਓਏ।
ਫਿਰ ਕੀ ਹੋ ਗਿਆ? ਪਟਾਕਾ ਵੱਜਿਆ ਲੱਤ ਲੁੱਤ ਤੇ? ਅੱਛਾ, ਜੋਤ ਵੀ ਚਲਾਊਗਾ ਕਹਿੰਦੇ। ਆ ਤੇਰੇ ਜੋਤ।
ਇਹ ਆ ਹੀਰੇ ਦਾ ਮੁੰਡਾ।
ਚੱਲ ਚੱਲ। ਆ ਕੁੜੀ ਆ, ਇਹਦੇ ਲਈ ਕਹਿੰਦੇ ਚਾਰ ਲਾਈਟਾਂ ਲਵਾਈਆਂ ਨੇ, ਕਹਿੰਦੇ ਫੇਰ ਹੀ ਦਿਖੀ ਆ। ਕਹਿੰਦੇ ਆ ਭੱਜ ਲਈ, ਭੱਜ ਲਈ, ਕਹਿੰਦੇ ਭੱਜ ਲਈ, ਭੱਜ ਲਈ, ਭੱਜ ਲਈ, ਆ ਭੱਜ ਲਈ, ਭੱਜ ਲਈ, ਭੱਜ ਲਈ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆ ਦੇਖ ਲੈ, ਦੀਂਹਦੀ ਨਹੀਂ, ਦੀਂਹਦੀ ਨਹੀਂ। ਆ ਕੌਣ ਆ? ਆ ਸੋਨੀ ਰੈਕੋਰਡ ਦੀ ਕਹਿੰਦੇ।
ਉਹ ਛੱਡਣਾ।
ਆ ਕਾਲਾ ਜਿਹਾ ਕੋਈ ਆ ਗਿਆ।
ਜੋਤ ਨੂੰ ਹਟਾ ਮੈਂ।
ਯੋ ਯੋ। ਜੋਤੀ, ਹਰਾ ਬੰਬ ਆ। ਆ ਦੇ ਹਰਾ। ਇਹ ਟੋਨੀ ਵਾਲੇ ਬੰਬ ਆ ਕਹਿੰਦੇ। ਚਲਾ, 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 ਇਹ ਵੀ ਚਲਾ, ਇਹ ਚਲਾ।
ਇਹਨੇ ਫੋਟੋਗ੍ਰਾਫਰ ਬਣਨਾ ਨਹੀਂ।
ਆ ਦੇ।
ਓਏ ਬੱਸ ਕਰੋ ਮੈਨੂੰ।
ਓ ਬੱਸ ਕਰੋ, ਚਲਾ ਦੇ। ਚਲਾ। ਆ ਡਰ ਗਿਆ ਨੂੰ ਆ।
ਬਸ ਆਣ।
ਆਹ ਦੇਖ ਲੈ, ਸਾਈਕਲ ਸਾਡਾ ਉੱਤੇ ਹੀ ਭੁੱਲਿਆ ਦੇ ਲਾ, ਅੱਡੇ ਤੇ ਸਾਈਕਲ ਭੁੱਲਿਆ, ਦੇਖ ਲੈ ਵੱਡਾ ਉਹ।
ਧੰਨਵਾਦ ਤੇਰਾ ਬਹੁਤ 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 ਬਹੁਤ।
ਹਾਂ, ਆ ਜਵਾਕ ਫੜਾ ਕੇ ਆ।
ਦੁਕਾਨ
ਓ ਰੁਕ ਜਾ ਇੱਕ ਮਿੰਟ, ਇੱਕ ਮਿੰਟ ਰੁਕ ਜਾ।
ਬਾਹਲਾ ਕੋਲਾ ਹੱਥ ਨਹੀਂ ਲੱਗਦਾ।
ਇਹਨਾਂ ਓਏ ਏ ਰੁਕ ਜਾ। ਓਏ ਪਿੰਦੀ, ਉਰੇ ਆ, ਗੱਲ ਸੁਣ। ਓਰੇ ਤਾਂ ਇਹਨੇ ਇੱਕ ਬੰਬ ਦੇ ਦੇ, ਬੰਬ ਦੇ।
ਗਏ ਫੇਰ ਧੱਕਾ ਨਾ ਛੱਡ ਗਿਆ।